waheguru ji ਕਾ khalsa, waheguru ਜੀ ਕੀ ਫਤਿਹ। ਅੱਜ ਦੀ ਇਹ video ਪੰਜਾਬ ਵਿੱਚ ਜੋ ਪਿਛਲੇ ਇੱਕ ਦੋ ਦਿਨਾਂ ਤੋਂ ਘਟਨਾਵਾਂ ਵਾਪਰੀਆਂ, ਉਹਨਾਂ ਦੇ ਆਧਾਰਿਤ ਹੋਵੇਗੀ। ਮੁੱਖ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ ਜੋ Akal ਤਖ਼ਤ ਸਾਹਿਬ ਵੱਲੋਂ ਸਜ਼ਾ ਸੁਣਾਈ ਗਈ ਆ ਅਤੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ Akal ਤਖ਼ਤ ਸਾਹਿਬ ਵੱਲੋਂ। ਇਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਆਪਣੇ ਸਾਰੇ ਗੁਨਾਹ ਜੋ ਉਹਨਾਂ ਉੱਪਰ ਇਲਜ਼ਾ- ਇਲਜ਼ਾਮ ਲੱਗੇ ਸੀ, ਉਹ ਸਾਰੇ ਉਹਨਾਂ ਨੇ ਕਬੂਲ ਕੀਤੇ ਨੇ ਤੇ ਜਥੇਦਾਰ ਸਾਹਿਬ ਨੇ ਕਾਫੀ ਸਖਤੀ ਨਾਲ ਉਹਨਾਂ ਤੋਂ ਜੋ ਪ੍ਰਸ਼ਨ ਪੁੱਛੇ ਅ, ਪੁੱਛੇ ਸੀ ਤੇ ਸੁਖਬੀਰ ਸਿੰਘ ਬਾਦਲ ਨੇ ਉਹ ਸਾਰੇ ਕਬੂਲ ਕੀਤੇ ਗੁਨਾਹ। ਇਸ ਘਟਨਾ ਤੋਂ ਬਾਅਦ ਜੋ ਲੋਕਾਂ ਦਾ ਜੋ ਪ੍ਰਤੀਕਰਮ ਆਇਆ, ਲੋਕ ਜੋ ਭਲਾ ਆਮ ਲੋਕ ਹੋਣ ਜਾਂ ਸਿੱਖ ਪੰਥ ਦੇ ਬੁਲਾਰੇ ਹੋਣ, ਉਹ ਸਾਰੇ ਉਹਨਾਂ ਚੋਂ ਮੈਜੋਰਿਟੀ ਲੋਕ, ਵੱਧ ਲੋਕ ਜਿਹੜੇ ਉਹਨਾਂ ਵਿੱਚ ਹੈ, ਜਿਹੜੀ ਵੱਧ ਮਾਤਰਾ ਉਹਨਾਂ ਵਿੱਚੋਂ ਜ਼ਿਆਦਾਤਰ ਲੋਕ ਅਤੇ ਜ਼ਿਆਦਾਤਰ ਬੁਲਾਰੇ ਇਸ ਜੋ ਘਟਨਾ ਹੈਗੀ ਆ, ਘਟਨਾ ਨੂੰ ਬਹੁਤ ਵੱਡੀ ਨਹੀਂ ਸਮਝ ਰਹੇ। ਉਹਨਾਂ ਮੁਤਾਬਕ ਜੋ ਸਜ਼ਾ ਸੁਖਬੀਰ ਸਿੰਘ ਬਾਦਲ ਨੂੰ ਦਿੱਤੀ ਗਈ ਆ, ਉਹ ਕੋਈ ਬਹੁਤ ਵੱਡੀ ਨਹੀਂ ਹੈ ਤੇ ਉਹ ਮੰਗ ਕਰ ਰਹੇ ਸੀ ਕਿ ਇਦੋਂ ਵੀ ਵੱਡੀ ਸਜ਼ਾ ਸੁਖਬੀਰ ਸਿੰਘ ਬਾਦਲ ਨੂੰ ਦਿੱਤੀ ਜਾਵੇ। ਪਰ ਸਾਨੂੰ ਇਹ ਚੀਜ਼ ਸਮਝਣੀ ਪਵੇਗੀ ਕਿ ਇਹ ਜੋ ਘਟਨਾ ਹੋਈ ਆ, ਜੋ ਇਹ ਸਜ਼ਾ ਦਿੱਤੀ ਗਈ ਆ, ਇਹ ਕੋਈ ਆਮ ਘਟਨਾ ਨਹੀਂ, ਇਹ ਨਿੱਤ ਨਿੱਤ ਨਹੀਂ ਇਹ ਜੋ ਘਟਨਾਵਾਂ ਵਾਪਰਦੀਆਂ। ਸੁਖਬੀਰ ਸਿੰਘ ਬਾਦਲ ਵਰਗਾ ਐਡਾ ਜੋ ਪੰਜਾਬ ਦੀ ਪੋਲੀਟਿਕਸ ਵਿੱਚ ਕਾਫੀ ਵੱਡਾ ਨਾਮ ਆ, ਉਸ ਨੂੰ ਸਜ਼ਾ ਸੁਣਾਈ ਜਾਣੀ ਅਤੇ ਕਿਵੇਂ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਨੂੰ ਵੀ ਜੋ ਕੈਬਨਿਟ ਮਿਨਿਸਟਰ ਰਹੇ ਸੀ ਉਹਨਾਂ ਦੇ ਰਾਜਕਾਲ ਵੇਲੇ ਵੀ ਸਜ਼ਾ ਸੁਣਾਈ ਗਈ ਆ। ਅਤੇ ਜਥੇਦਾਰ ਸਾਹਿਬ ਨੇ ਜਿਵੇਂ ਸ਼ਬਦ ਵਰਤੇ, ਜਿਵੇਂ ਬਾਗੀ ਧੜੇ ਨੂੰ ਵੀ ਉਹਨਾਂ ਨੇ ਕਿਹਾ ਵੀ ਇਹ ਵੀ ਦਾਗੀ ਨੇ, ਉਹ ਬਹੁਤ ਵੱਡੇ ਸ਼ਬਦ ਸੀ। ਇਹ ਸਾਨੂੰ ਇਹਨਾਂ ਚੀਜ਼ਾਂ ਦੀ ਘੋਖ ਕਰਨੀ ਚਾਹੀਦੀ ਆ। ਇਹ ਕਾਫੀ ਇਤਿਹਾਸਕ ਘਟਨਾ ਜੋ ਹੋਈ ਸੀਗੀ, ਅਸੀਂ ਆਪਣੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਸ਼ਾਇਦ ਇਹ ਅਹਿਸਾਸ ਜ਼ਿਆਦਾ ਹੋਵੇ ਕਿ ਕਿੱਡੇ ਵੱਡੇ ਪੱਧਰ 'ਤੇ ਇਹ ਜੋ ਘਟਨਾ ਵਾਪਰੀ ਆ, ਕਿਉਂਕਿ ਸਾਡੇ ਕੋਲੇ, ਸਿੱਖਾਂ ਦੇ ਕੋਲੇ ਨਾ ਤਾਂ ਆਪਣਾ ਦੇਸ਼ ਆ, ਨਾ ਉਹਨਾਂ ਕੋਲੇ ਵੱਖਰਾ ਰਾਜ ਆ, ਨਾ ਉਹਨਾਂ ਦਾ ਆਪਦਾ ਤੰਤਰ ਆ। ਸੋ ਜਿੰਨਾ ਕੁ ਦਾਇਰਾ ਸਿੱਖਾਂ ਨੂੰ ਮਿਲ ਸਕਦਾ ਸੀ, ਵੈਸੇ Akal ਤਖ਼ਤ ਸਾਹਿਬ ਦਾ ਕੋਈ ਦਾਇਰਾ ਨਹੀਂ ਹੈ, ਪਰ ਜਿੰਨਾ ਵੀ ਆਪਾਂ ਦੁਨੀਆ ਦੁਨਿਆਵੀ ਤੌਰ 'ਤੇ ਦੇਖੀਏ, ਸਾਨੂੰ ਕਾਨੂੰਨ ਦੇ ਵਿੱਚ ਵਿੱਚ ਰਹਿ ਕੇ ਜੋ ਹੀ ਕੰਮ ਕਰ ਸਕਦੇ ਸੀ, Akal ਤਖ਼ਤ ਸਾਹਿਬ ਨੇ ਉਹ ਸਜ਼ਾ ਦਿੱਤੀ ਆ। ਸੋ ਇਸ ਤੌਰ 'ਤੇ ਸਾਨੂੰ ਕਿਤੇ ਨਾ ਕਿਤੇ ਸੰਤੁਸ਼ਟ ਹੋਣਾ ਪਊਗਾ। ਵੈਸੇ ਲੋਕਾਂ ਦੀ ਗੱਲ ਕਰੀਏ ਤਾਂ ਲੋਕਾਂ ਦੀ ਲੋਕਾਂ ਦਾ ਵੀ ਇਹਦੇ ਵਿੱਚ ਕੋਈ ਬਹੁਤਾ ਕਸੂਰ ਨਹੀਂ ਹੈ। ਪੰਜਾਬ ਦੇ ਲੋਕਾਂ ਨਾਲ ਘਟਨਾਵਾਂ ਵੀ ਬਹੁਤ ਜ਼ਿਆਦਾ ਵਾਪਰੀਆਂ, ਉਹਨਾਂ ਨੇ ਝੱਲਿਆ ਬਹੁਤ ਆ। ਉੱਨੀ ਸੌ ਸੰਤਾਲੀ, ਫਿਰ ਚੁਰਾਸੀ ਅਤੇ ਨੱਬੇ ਦਾ ਉਹ ਦਹਾਕਾ ਅਤੇ ਇੱਕੀਵੀਂ ਸਦੀ ਦੀ ਸ਼ੁਰੂਆਤ ਤੋਂ ਜਿਵੇਂ ਸੂਖਮ ਹਮਲੇ ਸਾਡੇ 'ਤੇ ਹੋਏ ਆ, ਕਿਵੇਂ ਸਾਡੇ ਨੌਜਵਾਨਾਂ ਵਿੱਚ ਚਿੱਟੇ ਦੀ ਆਮਦ ਹੋਈ ਆ ਨੌਜਵਾਨੀ ਵਿੱਚ, ਅਤੇ ਸਿੱਖੀ ਉੱਤੇ ਵੱਖੋ ਵੱਖਰੇ ਤਰੀਕਿਆਂ ਨਾਲ ਹਮਲੇ, ਗੁਰੂ ਗ੍ਰੰਥ ਸਾਹਿਬ ਉੱਪਰ ਹਮ- ਹਮਲੇ, ਸਾਡੇ ਇਤਿਹਾਸ ਨੂੰ ਬਦਲ ਬਦਲਣ ਦੀਆਂ ਕੋਸ਼ਿਸ਼ਾਂ। ਸੋ ਲੋਕ ਕਿਤੇ ਨਾ ਕਿਤੇ ਉਹ ਚੀਜ਼ ਤੋਂ ਕਾਫੀ ਅੱਕੇ ਹੋਏ ਸੀ ਅਤੇ ਜਿਨ੍ਹਾਂ ਲੋਕਾਂ ਦਾ ਇਹਨਾਂ ਚੀਜ਼ਾਂ ਦੇ ਵਿੱਚ ਕਿਤੇ ਨਾ ਕਿਤੇ ਹੱਥ ਰਿਹਾ ਸੀ, ਲੋਕ ਚਾਹੁੰਦੇ ਸੀ ਕਿ ਉਹਨਾਂ ਨੂੰ ਬੁਰੀ ਤੋਂ ਬੁਰੀ ਸਜ਼ਾ ਮਿਲੇ।
ਤੇ ਸਜ਼ਾ ਆਪਾਂ ਲੱਗਦੀ ਕੱਲ੍ਹ ਦੇਖ ਲਈ ਉਹਨਾਂ ਲੋਕਾਂ ਨੂੰ, ਉਹਨਾਂ ਵਿੱਚ ਕੁਛ ਚੰਦ ਲੋਕ ਜਿਹੜੇ ਸੀਗੇ। ਪਰ ਆਪਾਂ ਰਿਐਲਿਟੀ ਦੀ ਜੇ ਗੱਲ ਕਰੀਏ, ਥੋੜ੍ਹਾ ਜਿਹਾ ਹੋਰ ਡੂੰਘਾਈ ਵਿੱਚ ਉਤਰੀਏ, ਤਾਂ ਸੁਖਬੀਰ ਸਿੰਘ ਬਾਦਲ ਦਾ ਦੋਸ਼ ਤਾਂ ਹੈ ਹੀ ਹੈ। ਉਹਨਾਂ ਨੇ ਜ਼ਾਲਮ ਧਿਰ ਦੇ ਨਾਲ ਖੜ੍ਹੇ ਹੋ ਕੇ ਇਹ ਸਿੱਖ ਪੰਥ ਨਾਲ ਜੋ ਧਰੋਹ ਕਮਾਇਆ। ਪਰ ਆਪਾਂ ਨੂੰ ਇਹ ਵੀ ਸਮਝਣਾ ਪੈਣਾ ਕਿ ਸੁਖਬੀਰ ਬਾਦਲ ਦਾ ਇਕੱਲੇ ਦਾ ਦੋਸ਼ ਨਹੀਂ ਇਸ ਇਹਦੇ ਵਿੱਚ ਸੀ। ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਇਹ ਤਾਂ ਮੋਹਰੇ ਸੀ, ਇਹ ਤਾਂ ਤੁਹਾਨੂੰ ਦਿਸ ਰਿਹਾ ਬਸ ਇੱਕ ਖਿਡਾਰੀ ਸੀ ਜੋ ਦਿਖ ਰਿਹਾ, ਪਰ ਉਹਦੇ ਪਿੱਛੇ ਜੋ ਤੰਤਰ ਕੰਮ ਕਰ ਰਿਹਾ ਸੀ ਉਹ ਤੰਤਰ ਕੋਈ ਹੋਰ ਸੀ, ਉਹ ਭਾਰਤ ਦੀ ਸਟੇਟ ਸੀ ਜਿਨ੍ਹਾਂ ਨੇ ਇਹ ਕੰਮ ਉਲੀਕਿਆ ਹੋਇਆ ਸੀ ਕਿ ਪੰਜਾਬ ਦੀ ਜਵਾਨੀ ਨੂੰ ਖਤਮ ਕਰਨਾ ਤੇ ਸਿੱਖਾਂ ਦੇ ਉੱਪਰ ਸੂਖਮ ਹਮਲੇ ਜਾਂ ਹਾਰਡ ਹਮਲੇ ਵੀ ਕਰਕੇ ਉਹਨਾਂ ਨੇ ਦੇਖਣੇ ਸੀ। ਤੇ ਜਦੋਂ ਸਟੇਟ ਦਾ ਉਹ ਜਿਹੜਾ ਮੋਹਰਾ ਹੁੰਦਾ, ਉਹ ਉਹਨਾਂ ਦੇ ਜਦੋਂ ਕੋਈ ਕੰਮ ਦਾ ਨਹੀਂ ਰਹਿੰਦਾ, ਫਿਰ ਉਹ ਉਹ ਮੋਹਰੇ ਨੂੰ ਸੱਟ ਦਿੰਦੇ ਤੇ ਨਵਾਂ ਮੋਹਰਾ ਫੜ ਲੈਂਦੇ ਆ। ਜਿਵੇਂ ਅਸੀਂ ਅੱਜ ਦੇਖਦੇ ਹਾਂ ਕਿ ਕਿਵੇਂ ਪੰਜਾਬ ਦੇ ਸੀ ਐਮ ਭਗਵੰਤ ਮਾਨ ਪੰਜਾਬੀਆਂ ਦੇ ਖਿਲਾਫ ਭੁਗਤ ਰਹੇ ਆ, ਪੰਜਾਬੀਆਂ ਦੇ ਹੱਕਾਂ ਦੇ ਖਿਲਾਫ ਕੰਮ ਕਰ ਰਹੇ ਆ। ਤੇ ਜੋ ਅਸੀਂ ਕੱਲ੍ਹ ਦੇਖਿਆ ਲੁਧਿਆਣੇ ਵਿੱਚ ਬਾਈ ਲੱਖਾ ਸਿਧਾਣਾ ਤੇ ਅਮਿਤੋਜ ਮਾਨ ਹੋਰਾਂ ਨੇ ਜੋ ਧਰਨਾ ਲਾਉਣ ਦੀ ਉਹਨਾਂ ਨੇ ਅਪੀਲ ਕੀਤੀ ਸੀ, ਉਹਨਾਂ ਨੇ ਆਵਾਜ਼ ਦਿੱਤੀ ਸੀ, ਉਹ ਕਿਵੇਂ ਲੁਧਿਆਣੇ ਨੂੰ ਪੂਰੇ ਨੂੰ ਛਾਉਣੀ ਵਿੱਚ ਤਬਦੀਲ ਕਰ ਦਿੱਤਾ ਗਿਆ ਅਤੇ ਜੋ ਪੰਜਾਬ ਦੇ ਬੁਲਾਰੇ ਨੇ, ਵੱਡੇ ਬੁਲਾਰੇ ਨੇ, ਉਹਨਾਂ ਨੂੰ ਕਿਵੇਂ ਘਰਾਂ ਦੇ ਵਿੱਚ ਡਿਟੇਨ ਕੀਤਾ ਗਿਆ। ਸੋ ਉਹ ਇਕੱਲੇ ਭਗਵੰਤ ਮਾਨ ਦਾ ਨਹੀਂ ਦੋਸ਼, ਉਹਦੇ ਪਿੱਛੇ ਬਹੁਤ ਵੱਡਾ ਇੱਕ ਤੰਤਰ ਖੜ੍ਹਾ। ਅਸੀਂ ਜਿੰਨੀ ਜਲਦੀ ਇਸ ਚੀਜ਼ ਨੂੰ ਸਮਝਾਂਗੇ, ਉਨੀ ਜਲਦੀ ਅਸੀਂ ਆਪਣਾ ਸੋਲਿਊਸ਼ਨ ਕੋਈ ਨਾ ਕੋਈ ਕੱਢ ਸਕਾਂਗੇ। ਸੋ ਸਾਡੀ ਸੋਚ ਉੱਥੇ ਤੱਕ ਸੀਮਿਤ ਕਰ ਦਿੱਤੀ ਗਈ ਆ ਸਰਕਾਰਾਂ ਵੱਲੋਂ, ਜਿਹੋ ਜਿਹਾ ਉਹਨਾਂ ਨੇ ਮੀਡੀਆ ਦਾ ਪ੍ਰਚਾਰ ਚਲਾਇਆ ਹੋਇਆ, ਜਿਹੋ ਜਿਹਾ ਉਹਨਾਂ ਨੇ ਤੰਤਰ ਚਲਾਇਆ ਹੋਇਆ। ਸੋ ਸਾਨੂੰ ਇਹ ਚੀਜ਼ਾਂ ਸਮਝਣੀਆਂ ਪੈਣੀਆਂ। ਪਰ ਜੋ ਇਹ ਘਟਨਾ ਹੋਈ ਆ, ਅਕਾਲ ਤਖ਼ਤ ਸਾਹਿਬ ਵੱਲੋਂ ਜੋ ਐਡਾ ਵੱਡਾ ਸਟੈਪ ਚੱਕਿਆ ਗਿਆ, ਇਹ ਬਹੁਤ ਸ਼ਲਾਘਾਯੋਗ ਆ। ਮੈਂ ਮੰਨਦਾ ਕਾਫੀ ਇਹ ਵਧੀਆ ਜਥੇਦਾਰ ਸਾਹਿਬ ਦਾ ਫੈਸਲਾ ਸੀ ਅਤੇ ਸਾਨੂੰ ਭਵਿੱਖ ਵਿੱਚ ਇੱਦੋਂ ਵੀ ਵੱਡੇ ਫੈਸਲੇ ਹਜੇ ਹੋਰ ਦੇਖਣ ਨੂੰ ਮਿਲਣਗੇ, ਪਰ ਸਾਨੂੰ ਕਿਤੇ ਨਾ ਕਿਤੇ ਇਹ ਇਸ ਫੈਸਲੇ ਨਾਲ ਸੰਤੁਸ਼ਟ ਰਹਿਣਾ ਚਾਹੀਦਾ। ਬਾਕੀ ਵਿਚਾਰ ਸਭ ਦੇ ਵੱਖੋ ਵੱਖਰੇ ਹੋ ਸਕਦੇ ਆ ਅਤੇ ਆਪ ਜੀ ਦਾ ਕੀ ਵਿਚਾਰ ਆ ਸਭ ਦਾ, ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸ ਸਕਦੇ ਹੋ। ਤੇ ਅੱਜ ਦੀ video ਵਿੱਚ ਇੰਨਾ ਹੀ। waheguru ਜੀ ਕਾ khalsa, waheguru ਜੀ ਕੀ ਫਤਿਹ।